ਸਭ ਤੋਂ ਵੱਡੀ ਬਦਕਿਸਮਤੀ ਦਾ ਇਹ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ, ਇਹ ਜਿਸ ਤਰ੍ਹਾਂ ਬੈਂਕ, ਏਟੀਐਮ, ਸਕੂਲ, ਹਸਪਤਾਲ, ਕੋਈ ਲਾਇਬ੍ਰੇਰੀ, ਕੁਝ ਵੀ ਕਿਸੇ ਤਰ੍ਹਾਂ ਦਾ ਇੱਥੇ ਸਾਨੂੰ ਸਹੂਲਤ ਹੈ ਨਹੀਂ ਗੀ।
ਇਹ ਹੁੰਦਾ ਪ੍ਰਸ਼ਾਸਨ ਦਾ ਕੰਮ, ਕੋਈ ਨਹੀਂ ਮਾਨ ਸਾਹਿਬ ਆ ਕੇ ਵੀ ਸਫਾਈ ਕਰਨ, ਉਹਦਾ ਕੋਈ ਸਾਨੂੰ ਸਹਿਯੋਗ ਦੇ ਸਕਦੇ ਆ ਵੀ ਮੁੰਡੇ ਤੁਸੀਂ ਅੱਗੇ ਲੱਗੋ, ਪ੍ਰਸ਼ਾਸਨ ਅੱਗੇ ਲੱਗੇ, ਕੋਈ ਨਾ ਕੋਈ ਟਰਾਲੀ ਜਾਂ ਕੋਈ ਕਿਸੇ ਦੀ ਵਿੱਤੀ ਮਦਦ ਆ ਉਹ ਕਰ ਸਕਦੇ ਆ ਉਹ।
ਪਰੰਤੂ ਪਚੱਤਰ ਸਾਲ ਤੋਂ ਬਾਅਦ, ਦੇਸ਼ ਆਜ਼ਾਦੀ ਤੋਂ ਬਾਅਦ ਵੀ ਸਾਡੀ ਕੋਈ ਨਹੀਂ ਸੁਣੀ ਗਈ। ਅਸੀਂ ਅਸੀਂ ਹੈਰਾਨ ਆ ਕਿ ਇੱਥੇ ਬਾਦਲ ਸਾਹਿਬ ਐਮਐਲਏ ਰਹੇ ਆ, ਮੁੱਖ ਮੰਤਰੀ ਬਣੇ ਆ, ਅਤੇ ਮਨਪ੍ਰੀਤ ਸਿੰਘ ਬਾਦਲ ਜੀ ਆਪਣੇ ਇੱਥੇ ਰਹੇ ਆ, ਐਮਐਲਏ ਰਹੇ ਆ ਚਾਰ ਪੰਜ ਵਾਰ, ਰਾਜਾ ਵੜਿੰਗ ਜੀ ਇੱਥੇ ਰਹੇ ਆ, ਪਰੰਤੂ ਸਾਨੂੰ ਸਿਰਫ ਲੱਕੜ ਦਾ ਮੁੰਡਾ ਦਿੱਤਾ ਜਾਂਦਾ ਵੋਟਾਂ ਵੇਲੇ। ਵੋਟਾਂ ਵੇਲੇ ਸਾਡੀਆਂ ਵੋਟਾਂ ਲੈ ਲਈ ਜਾਂਦੀਆਂ ਵੀ ਅਸੀਂ ਪੁਲ ਵੀ ਬਣਾ ਦਿਆਂਗੇ ਜੀ, ਤੁਹਾਡੀ ਸੜਕਾਂ ਵਿਕਾਸ ਕਰਾਂਗੇ, ਤੁਹਾਡੇ ਆਹ ਕਰਾਂਗੇ, ਉਹ ਕਰਾਂਗੇ, ਪਰੰਤੂ ਸਾਨੂੰ ਬੇਵਕੂਫ ਬਣਾਇਆ ਜਾਂਦਾ।
ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਪਰ ਉਹਨੇ ਗਿੱਦੜਬਾਹੇ ਪਿੰਡ ਦਾ ਕੁਝ ਨਹੀਂ ਕਰਿਆ ਹੈਗਾ। ਉਸ ਤੋਂ ਬਾਅਦ ਰਾਜਾ ਵੀ ਵੜਿੰਗ ਵੀ ਤਿੰਨ ਵਾਰੀ ਬਣ ਗਿਆ ਹੈਗਾ, ਕਿਸੇ ਨੇ ਕੁਝ ਨਹੀਂ ਕਰਿਆ। ਸਾਨੂੰ ਸਿਰਫ ਲਾਰੇ ਤੇ ਮਿੱਠੀਆਂ ਗੋਲੀਆਂ ਦਿੱਤੀਆਂ ਹੈਗੀਆਂ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ।
ਦੇ ਵਿੱਚ ਬਹੁਤ ਹੀ ਮਹਾਨ ਇੰਟਰਨੈਸ਼ਨਲ ਗਾਇਕ gurdas maan ਜੀ, ਹਾਕਮ ਸੂਫੀ ਸਾਹਿਬ ਪੈਦਾ ਹੋਏ। ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਵੱਡੇ ਵੀਰ gurdas maan ਜੀ ਨੂੰ ਬੇਨਤੀ ਕਰਦਾ ਕਿ ਪਚੱਤਰ ਸਾਲ ਹੋ ਗਏ ਵੀਰ, ਸਾਨੂੰ ਤਾਂ ਰੋਂਦਿਆਂ ਨੂੰ ਪਿੱਟਦਿਆਂ ਨੂੰ ਸਾਡੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚ ਰਹੀ। ਜੇਕਰ ਸਾਡਾ ਵੀਰ gurdas maan ਆਪਦੇ ਪਿੰਡ ਵਾਸਤੇ ਬੋਲ ਲੇ ਤਾਂ ਸ਼ਾਇਦ ਇਹ ਉਹਦੀ ਆਵਾਜ਼ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਤੱਕ, ਰੇਲਵੇ ਮੰਤਰਾਲਾ ਤੱਕ ਪਹੁੰਚ ਜੇ, ਕੋਈ ਛੋਟਾ ਜਿਹਾ ਪੁਲ ਮਿਲ ਜੇ, ਕੋਈ ਸਹੂਲਤ ਮਿਲ ਜੇ। ਅਸੀਂ ਵੀ ਉਹਦੇ ਭੈਣ ਭਰਾ ਬੱਚੇ ਹਾਂ, ਕਿਉਂਕਿ ਸਾਡੇ ਨਾਲ ਹੀ ਬਜ਼ੁਰਗਾਂ ਦੇ ਵੱਡੇ ਸਾਡੇ ਬਾਪੂ ਹੋਰਾਂ ਦੇ ਨਾਲ ਹੀ ਸਾਡਾ ਭਰਾ ਖੇਡਿਆ, ਇੱਥੇ ਰਿਹਾ। ਤੇ ਅਸੀਂ gurdas maan ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਸਾਡੀ ਆਵਾਜ਼ ਚੁੱਕਣ ਜੀ।
ਅੱਜ ਗਿੱਦੜਬਾਹਾ ਗਿੱਦੜਬਾਹਾ ਉਹ ਸ਼ਹਿਰ ਹੈ, ਉਹ ਮੰਡੀ ਹੈ ਜਿਸ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਨਿਕਲ ਕੇ ਦੁਨੀਆ ਦੇ ਵਿੱਚ ਪੇਸ਼ ਹੋਏ ਨੇ, ਦੁਨੀਆ ਦੀ ਕਚਹਿਰੀ ਦੇ ਵਿੱਚ ਪੇਸ਼ ਹੋਏ ਨੇ। ਜੇ ਗੱਲ ਕਰਾਂ ਤਾਂ ਸਭ ਤੋਂ ਵੱਡੇ ਕਲਾਕਾਰ ਜੇ ਗੱਲ ਕਰਾਂ ਤਾਂ gurdas maan ਜੀ ਦਾ ਇਹ ਸ਼ਹਿਰ, ਜਿ- ਇੱਥੋਂ ਦੇ ਜੰਮਪਲ ਪੰਜਾਬੀ ਗਾਇਕ ਜਿਨ੍ਹਾਂ ਨੇ ਆਪਣੇ ਗਿੱਦੜਬਾਹੇ ਦਾ ਨਾਂ ਪੂਰੇ ਵਿਸ਼ਵ ਭਰ ਦੇ ਵਿੱਚ ਚਮਕਾ ਕੇ ਰੱਖਿਆ ਹੈ। ਤੇ ਇੱਥੋਂ ਹੋਰ ਬਹੁਤ ਸਾਰੇ ਕਲਾਕਾਰ ਵੀ ਹੋਏ ਨੇ, ਜਿਵੇਂ ਕਿ ਹਾਸ ਰਸ ਦੇ ਕ- ਕਲਾਕਾਰ, ਜੋ ਜੇ ਅੱਜ ਤੋਂ ਗੱਲ ਕਰਾਂ ਤੀਹ ਦਹਾਕੇ ਪਹਿਲਾਂ ਦੀ ਗੱਲ ਕਰਾਂ ਤਾਂ ਕਾਮੇਡੀਅਨ ਕਲਾਕਾਰ ਮੇਹਲ ਮਿੱਤਲ ਜੀ ਵੀ ਇਸੇ ਧਰਤੀ ਤੋਂ ਜੰਮਪਲ ਨੇ, ਫਿਲਮਾਂ ਦੇ ਵਿੱਚ ਅਦਾਕਾਰੀ ਕੀਤੀ, ਲੋਕਾਂ ਨੂੰ ਹਸਾਇਆ। ਤੇ ਹੋਰ ਵੀ ਬਹੁਤ ਸਾਰੇ ਕਲਾਕਾਰ, ਜੇ ਕਹੀਏ ਪੰਜਾਬੀ ਫਿਲਮਾਂ ਦੇ ਵਿੱਚ, ਪੰਜਾਬੀ ਇੰਡਸਟਰੀ ਦੇ ਵਿੱਚ ਜੇ ਅੱਜ ਗੱਲ ਕਰਾਂ ਤਾਂ ਅ, ਨਰੇਸ਼ ਕਥੂਰੀਆ, ਜਿਹੜੇ ਕਿ ਸਕ੍ਰਿਪਟ ਰਾਈਟਰ ਨੇ, ਫਿਲਮਾਂ ਬਣਾਉਂਦੇ ਨੇ, ਫਿਲਮਾਂ ਲਿਖਦੇ ਨੇ ਤੇ ਹੋਰ ਗੀਤਕਾਰ ਵੀ ਇੱਥੋਂ ਹੋਏ ਨੇ। ਹਾਕਮ ਸੂਫੀ ਜੀ ਵੀ ਇਸੇ ਗਿੱਦੜਬਾਹਾ ਦੀ ਧਰਤੀ ਤੋਂ ਹੋਏ ਨੇ, ਜੋ ਪੰਜਾਬੀ ਅ, ਇੰਡਸਟਰੀ ਦੇ ਵਿੱਚ ਆਪਣਾ ਜਿਨ੍ਹਾਂ ਨੇ ਨਾਮ ਬਣਾਇਆ ਸੀ। ਲੇਕਿਨ ਅੱਜ ਉਹਨਾਂ ਕਲਾਕਾਰਾਂ ਦੇ ਪਿੰਡ ਦਾ ਕੀ ਹਾਲਾਤ ਨੇ, ਕਿਹੋ ਜਿਹੇ ਨੇ, ਉਹਨਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਚੱਲਦੇ ਹਾਂ ਗਿੱਦੜਬਾਹਾ ਸ਼ਹਿਰ ਤੇ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਣ ਵਾਸਤੇ। Gurdas Maan ਜੀ ਦਾ ਇੱਕ ਗਾਣਾ ਬਹੁਤ ਮਸ਼ਹੂਰ ਹੋਇਆ ਸੀ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਬੀਬੀ ਹੋਕਾ ਦਿੰਦੀ ਫਿਰਦੀ ਥਲੀਆਂ ਦੀ। ਕਿ ਅੱਜ ਅਸੀਂ Gurdas Maan ਸਾਹਿਬ ਦੇ ਪਿੰਡ ਪਹੁੰਚੇ ਹਾਂ ਤੇ ਉਹਨਾਂ ਦਾ ਜੱਦੀ ਘਰ ਵੀ ਤੁਹਾਨੂੰ ਵਿਖਾਵਾਂਗੇ ਤੇ ਪਿੰਡ ਦੇ ਹਾਲਾਤ ਕੀ ਨੇ ਉਹ ਵੀ ਤੁਹਾਨੂੰ ਵਿਖਾਵਾਂਗੇ। ਪਹਿਲਾਂ ਤੁਹਾਨੂੰ ਮੈਂ ਸਾਥੀ ਨੂੰ ਕਹੂੰਗਾ ਵੀ ਉਹ ਘਰ ਦਾ ਦਰਵਾਜ਼ਾ ਦਿਖਾਉਣ ਜਿੱਥੇ ਮਾਨ ਸਾਹਿਬ ਦਾ ਬਚਪਨ ਬੀਤਿਆ। ਨਾਲ ਹੀ ਦੂਜੇ ਪਾਸੇ ਤੁਹਾਨੂੰ ਘਰ ਦੇ ਅੰਦਰ ਦੀਆਂ ਤਸਵੀਰਾਂ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਮਾਨ ਸਾਹਿਬ ਜੰਮੇ ਪਲੇ ਤੇ ਆਪਣੀ ਜਵਾਨੀ ਦੇ ਵਿੱਚ ਇੱਥੇ ਰਹਿੰਦੀ ਦੁਨੀਆ ਤੱਕ ਜੇ ਕਹੀਏ ਤਾਂ ਉਹਨਾਂ ਦਾ ਨਾਮ ਰਹੂਗਾ। ਲੇਕਿਨ ਅੱਜ ਉਹਨਾਂ ਨੇ ਆਪਣੀ ਵੱਡੀ ਵੱਡਾ ਚਿਹਰਾ ਜੋ ਮਾਨ ਸਾਹਿਬ ਪੰਜਾਬੀ ਗਾਇਕੀ ਦੇ ਵਿੱਚ ਨੇ, ਪੰਜਾਬੀ ਇੰਡਸਟਰੀ ਦੇ ਵਿੱਚ ਨੇ, ਫਿਲਮ ਇੰਡਸਟਰੀ ਹੋਵੇ ਤੇ ਚਾਹੇ ਗਾਣਿਆਂ ਦੀ ਇੰਡਸਟਰੀ ਹੋਵੇ, ਤੇ ਪੰਜਾਬ ਪੰਜਾਬ ਦੇ ਵਿੱਚ ਤੇ ਪੂਰੀ ਦੁਨੀਆ ਦੇ ਭਰ ਵਿੱਚ ਬੱਚਾ ਬੱਚਾ Gurdas Maan ਨੂੰ ਜਾਣਦਾ ਹੈ। ਤੇ ਅੱਜ ਉਹਨਾਂ ਦੇ ਪਿੰਡ ਦੇ ਕੀ ਹਾਲਾਤ ਨੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਪਿੰਡ ਦੇ ਹਾਲਾਤ ਵਿਖਾਵਾਂਗੇ ਤੇ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ। ਗਿੱਦੜਬਾਹਾ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਸਰਕਾਰਾਂ ਆਈਆਂ ਗਈਆਂ ਨੇ, ਕਲਾਕਾਰਾਂ ਦਾ ਇਹ ਪਿੰਡ ਹੈ ਤੇ ਕਿੰਨਾ ਕੁ ਇੱਥੇ ਵਿਕਾਸ ਹੋਇਆ ਤੇ ਕੀ ਹਾਲਾਤ ਨੇ। ਸਾਹਮਣੇ ਸਾਥੀ ਨੂੰ ਕਹੂੰਗਾ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਜੋ ਇੱਥੇ ਗਿੱਦੜਬਾਹਾ ਪਿੰਡ ਦੇ ਲੋਕ ਇਕੱਠੇ ਹੋਏ ਨੇ। ਨਾਲ ਹੀ ਦੂਸਰੇ ਪਾਸੇ ਜੋ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇ ਹਾਲਾਤ ਵੀ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਗੰਦਗੀ ਦੇ ਵੱਡੇ ਸਾਰੇ ਢੇਰ ਲੱਗੇ ਹੋਏ ਨੇ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੰਕਲ, ਗਿੱਦੜਬਾਹਾ ਦੇ ਵਾਸੀ ਹੋ, ਗਿੱਦੜਬਾਹਾ ਪਿੰਡ ਦੇ ਵਾਸੀ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਨੇ? ਮਾਨ ਸਾਹਿਬ ਇਸ ਪਿੰਡ ਤੋਂ ਜੰਮੇ ਪਲੇ ਨੇ, ਦੁਨੀਆ ਦੇ ਵਿੱਚ ਪਿੰਡ ਦਾ ਨਾਂ ਰੋਸ਼ਨ ਕੀਤਾ।
ਜੀ। ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਮੁਕਤਸਰ ਤੋਂ ਚੱਲ ਕੇ ਸਾਡੀ ਗਿੱਦੜਬਾਹਾ ਮੰਡੀ ਇਹ ਪਿੰਡ ਦੇ ਹਾਲਾਤ ਇੱਥੇ ਦੇਖਣ ਪਹੁੰਚੇ ਹੋ ਤੇ ਤੁਹਾਡਾ ਬਹੁਤ ਬਹੁਤ ਚੈਨਲ ਦਾ ਧੰਨਵਾਦ। ਦੇਸ਼ ਆਜ਼ਾਦ ਹੋਏ ਨੂੰ ਜੀ ਪਚੱਤਰ ਸਾਲ ਦੇ ਕਰੀਬ ਬੀਤ ਚੁੱਕੇ ਆ। ਇਹ ਜੋ ਗਿੱਦੜਬਾਹਾ ਸਾਡਾ ਸ਼ਹਿਰ ਆ, ਇਹ ਦੋ ਭਾਗਾਂ ਦੇ ਵਿੱਚ ਡਿਵਾਈਡ ਹੁੰਦਾ। ਇੱਕ ਲਾਈਨਾਂ ਦੇ ਪਰਲੇ ਪਾਸੇ ਸ਼ਹਿਰ ਲਿਖਿਆ ਜਾਂਦਾ ਕਾਗਜ਼ਾਂ ਦੇ ਵਿੱਚ, ਉਰਲੇ ਪਾਸੇ ਪਿੰਡ ਲਿਖਿਆ ਜਾਂਦਾ ਸਾਨੂੰ, ਜਿੱਥੇ ਅਸੀਂ ਖੜੇ ਇਹ ਪਿੰਡ ਲਿਖਿਆ ਜਾਂਦਾ, ਪਰੰਤੂ ਸਾਨੂੰ ਨਗਰ ਕੌਂਸਲ ਦੇ ਅਸੀਂ ਅੰਡਰ ਹਾਂ ਜੀ।
ਜਿੱਥੇ ਆਪਾਂ ਖੜੇ ਹਾਂ।
ਸਭ ਤੋਂ ਵੱਡੀ ਬਦਕਿਸਮਤੀ ਦਾ ਇਹ ਆ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ, ਇਹ ਜਿਸ ਤਰ੍ਹਾਂ ਬੈਂਕ, ਏਟੀਐਮ, ਸਕੂਲ, ਹਸਪਤਾਲ, ਕੋਈ ਲਾਇਬ੍ਰੇਰੀ, ਕੁਝ ਵੀ ਕਿਸੇ ਤਰ੍ਹਾਂ ਦਾ ਇੱਥੇ ਸਾਨੂੰ ਸਹੂਲਤ ਹੈ ਨਹੀਂ ਗੀ। ਸਾਡੀਆਂ ਮਹਿਲਾਵਾਂ ਜਦੋਂ ਪ੍ਰੈਗਨੈਂਸੀ ਦੇ ਦੌਰਾਨ ਸਾਡਾ ਸ਼ਹਿਰ ਵਾਲਾ ਹਸਪਤਾਲ ਆ, ਜਦੋਂ ਕਦੇ ਅਸੀਂ ਜਾਂਦੇ ਹਾਂ ਤਾਂ ਫਾਟਕ ਲੱਗ ਜਾਂਦਾ, ਅੱਧਾ ਅੱਧਾ ਘੰਟਾ ਸਾਡੀਆਂ ਮਹਿਲਾਵਾਂ ਉਸ ਵਕਤ ਤੋਂ ਦਰਦ ਚੱਲਦਿਆਂ ਪਿੰਡ ਗਿੱਦੜਬਾਹਾ ਦੀਆਂ ਮਹਿਲਾਵਾਂ, ਉਹ ਸਰਕਾਰ ਤੱਕ ਅਸੀਂ ਆਪਦੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਵਾਲੇ ਪਾਸੇ ਤਾਂ ਕੋਈ ਦਸ ਜਾਂ ਵੀਹ ਬਿਸਤਰਾਂ ਦਾ ਕੋਈ ਛੋਟਾ ਜਿਹਾ ਹਸਪਤਾਲ ਹੋਣਾ ਚਾਹੀਦਾ, ਜੋ ਮਤਲਬ ਵੀ ਪ੍ਰੈਗਨੈਂਸੀ ਦੌਰਾਨ ਸਾਡੀ ਮਹਿਲਾਵਾਂ ਮਹਿਫੂਜ਼ ਰਹਿਣ। ਦੂਸਰਾ, ਕੋਈ ਲੜਕੀਆਂ ਲਈ ਸਕੂਲ, ਏ ਟੀ ਐਮ ਵੀ ਹੈ ਨਹੀਂ ਇੱਧਰ, ਨਾ ਬੈਂਕ ਆ। ਅਤੇ ਸਭ ਤੋਂ ਵੱਡੀ ਸਮੱਸਿਆ ਵਾ ਜੋ ਪਿੰਡ ਦੀ ਸਾਨੂੰ ਹੈਗੀ ਆ, ਉਹ ਇਹ ਹੈ ਕਿ ਅਸੀਂ ਸ਼ਹਿਰ ਵਾਲੇ ਪਾਸੇ ਜਦੋਂ ਜਾਣਾ ਹੁੰਦਾ ਤਾਂ ਰੇਲਵੇ ਦੇ ਅਨੁਸਾਰ ਆ ਜਿਹੜੀ ਰੇਲਵੇ ਟਰੈਕ ਨੂੰ ਪਾਰ ਕਰਨਾ ਇਹ ਗੈਰ ਕਾਨੂੰਨੀ ਆ, ਪਰੰਤੂ ਅਸੀਂ ਆਪਣੀ ਸੈਂਟਰ ਸਰਕਾਰ, ਰੇਲਵੇ ਮੰਤਰਾਲਿਆ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਨੂੰ ਕੋਈ ਛੋਟਾ ਜਿਹਾ ਪੁਲ ਬਣਾ ਕੇ ਦਿੱਤਾ ਜਾਵੇ ਜਿਹਦੇ ਨਾਲ ਅਸੀਂ ਸਾਡੇ ਬਜ਼ੁਰਗ।
ਵੀ ਜੀ ਬਿਲਕੁਲ ਵ- ਸਮੱਸਿਆਵਾਂ ਬਹੁਤ ਵੱਡੀਆਂ ਨੇ। ਮਾਨ ਸਾਹਿਬ ਦਾ ਪਿੰਡ ਹੈ, ਹੋਰ ਵੀ ਇੱਥੇ ਅ, ਜੇ ਕਹਿ ਦਈਏ ਮਰਹੂਮ ਸੂਫੀ ਗਾਇਕ ਹਾਕਮ ਸੂਫੀ ਜੀ ਦਾ ਪਿੰਡ ਆ, ਲੇਕਿਨ ਹਾਲਾਤ ਉਵੇਂ ਹੀ ਆ।
ਸਰਕਾਰਾਂ ਦੀ ਨਾਕਾਮੀ ਆ, ਪ੍ਰਸ਼ਾਸਨ ਦੀ ਨਾਕਾਮੀ, ਜੋ ਵੀ ਹੈ। ਮੂਲਭੁਤ ਸੁਵਿਧਾ ਤੋਂ ਅਸੀਂ ਆਵੰਚਿਤ ਹਾਂ, ਕੋਈ ਸੁਵਿਧਾ ਵੀ ਹੈ ਨਹੀਂ ਕਿਸੇ ਕਿਸਮ ਦੀ ਕੋਈ। ਜੋ ਜੋ ਇਹ ਸਰਕ ਇਹ ਜੋ ਸਰਕਾਰਾਂ ਦੇ ਕੰਮ ਹੈ, ਸਾਰੇ ਸਾਂਝੇ ਕੰਮ ਹੈ, ਉਹਨਾਂ ਤੋਂ ਅਸੀਂ ਮੂਲਭੁਤ ਸੁਵਿਧਾ ਤੋਂ ਵੰਚਿਤ ਹੈ। ਇਸ ਤੋਂ ਮਾੜੀ ਕੀ ਹਾਲਾਤ ਹੋਊਗਾ?
ਵਾਂਝੇ ਹੋ, ਜਾਣੀ ਕਿ ਮੂਲ ਮੇਨ ਸੁਵਿਧਾਵਾਂ ਕੁਝ ਵੀ ਹੈ ਨਹੀਂ। ਅੰਕਲ, ਕੀ ਕਹਿਣਾ ਚਾਹੋਗੇ? ਅ, ਤੁਸੀਂ ਉਮਰ ਹੰਢਾਈ ਆ, ਮਾਨ ਸਾਹਿਬ ਦਾ ਪਿੰਡ ਆ, ਮਾਨ ਸਾਹਿਬ ਨੂੰ ਵੇਖਿਆ, ਉਹਨਾਂ ਨਾਲ ਜੰਮੇ ਪਲੇ ਹੋਵੋਗੇ, ਅ, ਹਾਲਾਤ ਕਿੱਦਾਂ ਦੇ ਨੇ ਪਿੰਡਾਂ ਦੇ?
ਇਹ ਨਾ ਇਹ ਹੁੰਦਾ ਪ੍ਰਸ਼ਾਸਨ ਦਾ ਕੰਮ, ਕੋਈ ਨਹੀਂ ਮਾਨ ਸਾਹਿਬ ਆ ਕੇ ਵੀ ਸਫਾਈ ਕਰਨ, ਉਹਦਾ ਕੋਈ ਸਾਨੂੰ ਸਹਿਯੋਗ ਦੇ ਸਕਦੇ ਆ ਵੀ ਮੁੰਡੇ ਤੁਸੀਂ ਅੱਗੇ ਲੱਗੋ, ਪ੍ਰਸ਼ਾਸਨ ਅੱਗੇ ਲੱਗੇ, ਕੋਈ ਨਾ ਕੋਈ ਟਰਾਲੀ ਜਾਂ ਕੋਈ ਕਿਸੇ ਦੀ ਵਿੱਤੀ ਮਦਦ ਆ ਉਹ ਕਰ ਸਕਦੇ ਆ ਉਹ। ਹੋਰ ਬਾਕੀ ਤਾਂ ਸਰਕਾਰ ਨੇ ਕੰਮ ਕਰਨਾ।
ਸਰਕਾਰਾਂ ਸੱਤਰ ਸਾਲ ਦੱਸੀ ਜਾਂਦੇ ਆ ਵੀ ਹੋ ਚੁੱਕੇ, ਪਚੱਤਰ ਸਾਲ ਦੇ ਨੇੜੇ ਹੋ ਗਏ ਆ। ਬਹੁਤ ਸਾਰੇ ਐਮਐਲਏ ਆਏ, ਮੌਜੂਦਾ ਐਮਐਲਏ ਵੀ ਆਪਣੇ ਤਿੰਨ ਵਾਰ ਐਮਐਲਏ ਰਹਿ ਚੁੱਕੇ, ਤੀਜੀ ਵਾਰੀ ਐਮਐਲਏ ਬਣੇ ਨੇ, ਰਾਜਾ ਬਣੇਗੇ। ਕੀ ਕਹਿਣਾ?
ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਪਰ ਉਹਨੇ ਗਿੱਦੜਬਾਹੇ ਪਿੰਡ ਦਾ ਕੁਝ ਨਹੀਂ ਕਰਿਆ ਹੈਗਾ। ਉਸ ਤੋਂ ਬਾਅਦ ਰਾਜਾ ਵੀ ਵੜਿੰਗ ਵੀ ਤਿੰਨ ਵਾਰੀ ਬਣ ਗਿਆ ਹੈਗਾ, ਕਿਸੇ ਨੇ ਕੁਝ ਨਹੀਂ ਕਰਿਆ। ਸਾਨੂੰ ਸਿਰਫ ਲਾਰੇ ਤੇ ਮਿੱਠੀਆਂ ਗੋਲੀਆਂ ਦਿੱਤੀਆਂ ਹੈਗੀਆਂ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਕੋਈ ਨਾ ਕੋਈ ਸਾਡੇ ਪਿੰਡ ਦਾ ਵਿਕਾਸ ਹੋਵੇ, ਵੀ ਆਹ ਸਫਾਈ ਹੋਵੇ, ਆ ਦੇਖੋ ਲੈਣ ਤੇ ਕੀ ਹਾਲ ਹੈਗਾ, ਇੱਕ ਲਾਂਘਾ ਕੋਈ ਨਾ ਕੋਈ ਬਣਾਇਆ ਜਾਵੇ, ਬਸ ਆਹੀ ਮੰਗ ਆ ਸਾਡੀ।
ਬਿਲਕੁਲ, ਹੋਰ ਵੀ ਲੋਕ ਨੇ। ਬਾਈ ਜੀ, ਸਮੱਸਿਆ ਤਾਂ ਬਹੁਤ ਨੇ। ਮਾਨ ਸਾਹਿਬ ਦਾ ਪਿੰਡ ਆ, ਸੂਫੀ ਗਾਇਕ ਆਪਣੇ ਹਾ- ਹਾਕਮ ਸੂਫੀ ਅ, ਜੀ ਦਾ ਵੀ ਇਹ ਪਿੰਡ ਸੀ, ਤੇ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਜੇ ਤੋਂ ਤੁਸੀਂ ਵਾਂਝੇ ਹੋ ਹਜੇ ਤੱਕ?
ਮੈਂ ਜੇ ਬੇਨਤੀ ਕਰਾਂ ਗਿੱਦੜਬਾਹਾ ਪਿੰਡ ਦੀਆਂ ਸਹੂਲਤਾਂ ਦੀ, ਤਾਂ ਅਸੀਂ ਸਾਰੇ ਕਾਸੇ ਤੋਂ ਹੀ ਵਾਂਝੇ ਆ। ਸਾਡੇ ਗਿੱਦੜਬਾਹਾ ਪਿੰਡ ਦੇ ਵਿੱਚ ਦੇਖੋ, ਪਹਿਲੀ ਗੱਲ ਤਾਂ ਸਾਡੀ ਬਦਕਿਸਮਤੀ ਇਹ ਹੈ ਵੀ ਸਾਡਾ ਜਿਹੜਾ ਇਹ ਗਿੱਦੜਬਾਹਾ ਪਿੰਡ, ਇਹਨੂੰ ਗਿਣਦੇ ਹਾਂ ਅਸੀਂ ਲਾਈਨਾਂ ਤੋਂ ਪਾਰ। ਜਿਸ ਤਰ੍ਹਾਂ ਮੇਰੇ ਵੀਰ ਨੇ ਪਹਿਲਾਂ ਦੱਸਿਆ ਕਿ ਦੋ ਭਾਗਾਂ ਦੇ ਵਿੱਚ ਵੰਡਿਆ ਸਾਡਾ ਸ਼ਹਿਰ, ਲਾਈਨਾਂ ਦਾ ਪਰਲਾ ਪਾਸਾ ਜਿਹੜਾ ਸ਼ਹਿਰ ਵਾਲਾ ਪਾਸਾ, ਇਹ ਪਿੰਡ ਵਾਲਾ ਪਾਸਾ ਹੈ। ਸਾਡੇ ਗਿੱਦੜਬਾਹਾ ਦਾ ਜਦੋਂ ਅਸੀਂ ਐਡਰੈਸ ਦਿੰਦੇ ਹਾਂ ਕਿਤੇ, ਤਾਂ ਇਹਦੇ ਨਾਲ ਪਿੰਡ ਲਿਖਿਆ ਜਾਂਦਾ। ਪਰ ਬਦਕਿਸਮਤੀ ਹੈ ਵੀ ਅਸੀਂ ਮਿਊਨਿਸਪਲ ਕਮੇਟੀ ਦੇ ਅੰਡਰ ਆਉਣੇ ਆ। ਮਿਊਨਿਸਪਲ ਕਮੇਟੀ ਦੀ ਕੋਈ ਵੀ ਸਹੂਲਤ ਗਿੱਦੜਬਾਹਾ ਪਿੰਡ ਦੇ ਵਿੱਚ ਜਿਹੜੀ ਸਾਨੂੰ ਨਹੀਂ ਦਿੱਤੀ ਜਾਂਦੀ। ਜੇ ਕੋਈ ਸਰਕਾਰਾਂ ਵੱਲੋਂ ਨਹੀਂ, ਸਰਪੰਚ ਵੀ ਨਹੀਂ ਬਣੀ।
ਅੱਜ ਤੱਕ ਸਰਪੰਚੀ ਵੀ ਨਹੀਂ ਬਣੀ?
ਅਸੀਂ ਜਦੋਂ ਮਿਊਨਿਸਪਲ ਕਮੇਟੀ ਦੇ ਐਕਟ 'ਚ ਆ ਗਏ ਤਾਂ ਸਰਪੰਚੀ ਪਹਿਲਾਂ ਕਿਤੇ ਸਾਡੇ ਸਾਡੇ ਸੁਰਤ ਤੋਂ ਪਹਿਲਾਂ ਕਿਤੇ ਬਣੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਜਦੋਂ ਤੋਂ ਅਸੀਂ ਸੁਰਤ ਸੰਭਾਲੀ, ਅਸੀਂ ਨਹੀਂ ਦੇਖਿਆ ਵੀ ਇੱਥੇ ਕੋਈ ਸਰਪੰਚ ਬਣਿਆ। ਇਹ ਮਿਊਨਿਸਪਲ ਕਮੇਟੀ ਦਾ ਹੀ ਅੰਡਰ ਆਉਂਦਾ। ਰੀਸੈਂਟਲੀ ਕੀ ਹੋਇਆ ਕਿ ਦੇਖੋ, ਧੱਕੇ ਦੀ ਗੱਲ ਦੱਸਦਾ ਤੁਹਾਨੂੰ ਮੈਂ, ਸਾਡੇ ਨਾਲ ਜਿਹੜਾ ਵੀ ਕਮੇਟੀ ਦੇ ਵਿੱਚ ਜਿਹੜੀ ਵੀ ਸਰਕਾਰ ਦੀ ਜਿਹੜੀ ਕਮੇਟੀ ਬਣਦੀ ਆ, ਉਹ ਸਾਡੇ ਨਾਲ ਧੱਕਾ ਕੀ ਹੁੰਦਾ। ਹੁਣ ਕੀ ਹੋਇਆ ਵੀ ਇੱਕ ਕਰੋੜ ਤੋਂ ਪਲੱਸ ਦਾ ਜਿਹੜਾ ਟੈਂਡਰ ਹੋਇਆ ਸੀ ਸੀਵਰਾਂ ਦੀ ਸਫਾਈ ਵਾਸਤੇ, ਲੇਕਿਨ ਉਹ ਸਫਾਈ ਦਾ ਕੰਮ ਸਿਰਫ ਸ਼ਹਿਰ ਦੇ ਵਿੱਚ ਕੀਤਾ ਗਿਆ, ਗਿੱਦੜਬਾਹਾ ਦੇ ਪਿੰਡ ਦੇ ਵਿੱਚ ਸੀਵਰ ਦੀ ਕੋਈ ਸਫਾਈ ਨਹੀਂ ਕੀਤੀ ਗਈ। ਔਰ ਤੁਸੀਂ ਜੇ ਗਿੱਦੜਬਾਹਾ ਪਿੰਡ ਦੇ ਵਿੱਚ ਚੱਕਰ ਲਗਾ ਕੇ ਦੇਖੋ ਤੁਸੀਂ, ਤਾਂ ਅਸੀਂ ਤਾਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰਾਂ ਤੱਕ ਜਿਹੜੀ ਆਵਾਜ਼ ਦੀ ਆਪਦੀ ਆਵਾਜ਼ ਪਹੁੰਚਾ ਸਕਦੇ ਹਾਂ ਕਿ ਗਿੱਦੜਬਾਹਾ ਪਿੰਡ ਦੇ ਵਿੱਚ ਆ ਕਿੰਨੇ ਗਿੱਦੜਬਾਹਾ ਪਿੰਡ ਦੇ ਲੋਕ ਖੜੇ ਆ, ਇਹ ਦੱਸ ਦੇਣ ਕਿ ਇੱਕ ਮਸ਼ੀਨ ਸਾਡੇ ਗਿੱਦੜਬਾਹਾ ਪਿੰਡ ਦੇ ਵਿੱਚ ਆਈ ਹੋਵੇ, ਕਦੇ ਸਫਾਈ ਕੀਤੀ ਹੋਵੇ। ਗਿੱਦੜਬਾਹਾ ਪਿੰਡ ਦੇ ਵਿੱਚ ਜੇ ਤੁਸੀਂ ਕੈਮਰਾ ਲੈ ਕੇ ਜਾਓਗੇ ਤਾਂ ਤੁਹਾਨੂੰ ਹਰ ਗਲੀ ਮੁਹੱਲੇ ਦੇ ਮੋੜ ਦੇ ਉੱਤੇ ਛੱਪੜ ਲੱਗਿਆ ਦਿਸੂਗਾ। ਸਰਕਾਰਾਂ ਦੀਆਂ ਨਾਕਾਮੀਆਂ, ਸਰਕਾਰਾਂ ਨੇ, ਕੋਈ ਵੀ ਸਰਕਾਰ ਆਈ ਆ ਬੇਸ਼ੱਕ, ਉਹਨਾਂ ਨੇ ਸਾਡੇ ਗਿੱਦੜਬਾਹਾ ਪਿੰਡ ਨੂੰ ਜਿਹੜਾ ਉਹ ਅਣਦੇਖਿਆ ਕੀਤਾ।
ਬਿਲਕੁਲ, ਗਿੱਦੜਬਾਹਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੱਖਪਾਤ ਜੇ ਗੱਲ ਕਰੀ ਤਾਂ ਹੋ ਰਿਹਾ ਕਿ ਮੰਡੀ ਵੱਖ ਇੱਕ, ਜੇ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਗਿੱਦੜਬਾਹਾ ਨੂੰ ਜਿਹੜਾ ਰੇਲਵੇ ਫਾਟਕ ਹੈ, ਰੇਲਵੇ ਲਾਈਨਸ ਆ, ਉਹ ਦੋ ਭਾਗਾਂ ਦੇ ਵਿੱਚ ਵੰਡ ਰਹੀ ਹੈ, ਇੱਕ ਪਿੰਡ ਵਾਲੇ ਪਾਸੇ ਆ ਗਿਆ, ਦੂਸਰਾ ਸ਼ਹਿਰ ਵਾਲੇ ਪਾਸੇ। ਪਿੰਡ ਵਾਸੀਆਂ ਦਾ ਕਹਿਣਾ ਕਿ ਸਾਨੂੰ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਨਾ ਤਾਂ ਕੋਈ ਬੈਂਕਿੰਗ ਸਹੂਲਤ ਮੌਜੂਦ ਹੈ, ਨਾ ਹੀ ਕਿਸੇ ਹੋਰ ਤਰ੍ਹਾਂ ਦੀ ਜੇ ਕਹਿ ਦਈਏ ਸਿਹਤ ਪੱਖੋਂ ਜੇ ਗੱਲ ਕਰੀਏ ਤਾਂ ਨਾ ਕੋਈ ਹਸਪਤਾਲ ਹੈ, ਨਾ ਉਹਨਾਂ ਦੇ ਕਿਸੇ ਵੀ ਲੇਡੀਜ਼ ਨੂੰ ਜਾਂ ਕੋਈ ਮਹਿਲਾਵਾਂ ਨੂੰ ਕੋਈ ਗੱਲਬਾਤ ਹੋ ਜੇ ਤਾਂ ਐਮਰਜੈਂਸੀ ਪੇਸ਼ੈਂਟ ਕੋਈ ਆ ਜੇ ਤਾਂ ਇੱਥੋਂ ਲੰਬੀ ਵਾਲਾ ਫਾਟਕ ਜਾਂ ਪਿਓਰੀ ਵਾਲੇ ਫਾਟਕ ਕ੍ਰਾਸ ਕਰਕੇ ਹੀ ਸ਼ਹਿਰ ਦੇ ਵਿੱਚ ਐਂਟਰ ਕਰਨਾ ਪੈਂਦਾ। ਜੋ ਜੋ ਸਿਵਲ ਹਸਪਤਾਲ ਹੈ ਉਹ ਵੀ ਸ਼ਹਿਰ ਦੇ ਦੂਸਰੇ ਪਾਸੇ ਬਣਿਆ ਹੋਇਆ। ਹੋਰ ਵੀ ਹੈ। ਹਾਂਜੀ,
ਤੁਸੀਂ ਚੈਨਲ ਦੇ ਰਾਹੀਂ ਇੱਕ ਗੱਲ ਕੀਤੀ ਕਿ ਗਿੱਦੜਬਾਹਾ ਦੇ ਵਿੱਚ ਬਹੁਤ ਹੀ ਮਹਾਨ ਇੰਟਰਨੈਸ਼ਨਲ ਗਾਇਕ gurdas maan ਜੀ, ਹਾਕਮ ਸੂਫੀ ਸਾਹਿਬ ਪੈਦਾ ਹੋਏ, ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਵੱਡੇ ਵੀਰ gurdas maan ਜੀ ਨੂੰ ਬੇਨਤੀ ਕਰਦਾ ਕਿ ਪਚੱਤਰ ਸਾਲ ਹੋ ਗਏ ਵੀਰ, ਸਾਨੂੰ ਤਾਂ ਰੋਂਦਿਆਂ ਨੂੰ ਪਿੱਟਦਿਆਂ ਨੂੰ ਸਾਡੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚ ਰਹੀ। ਜੇਕਰ ਸਾਡਾ ਵੀਰ gurdas maan ਆਪਦੇ ਪਿੰਡ ਵਾਸਤੇ ਬੋਲ ਲੇ ਤਾਂ ਸ਼ਾਇਦ ਇਹ ਉਹਦੀ ਆਵਾਜ਼ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਤੱਕ, ਰੇਲਵੇ ਮੰਤਰਾਲਾ ਤੱਕ ਪਹੁੰਚ ਜੇ, ਕੋਈ ਛੋਟਾ ਜਿਹਾ ਪੁਲ ਮਿਲ ਜੇ, ਕੋਈ ਸਹੂਲਤ ਮਿਲ ਜੇ। ਅਸੀਂ ਵੀ ਉਹਦੇ ਭੈਣ ਭਰਾ ਬੱਚੇ ਹਾਂ, ਕਿਉਂਕਿ ਸਾਡੇ ਨਾਲ ਹੀ ਬਜ਼ੁਰਗਾਂ ਦੇ ਵੱਡੇ ਸਾਡੇ ਬਾਪੂ ਹੋਰਾਂ ਦੇ ਨਾਲ ਹੀ ਸਾਡਾ ਭਰਾ ਖੇਡਿਆ, ਇੱਥੇ ਰਿਹਾ, ਤੇ ਅਸੀਂ gurdas maan ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਸਾਡੀ ਆਵਾਜ਼ ਚੁੱਕਣ ਜੀ।
ਬਿਲਕੁਲ, ਮੰਗ ਇਹੀ ਹੈ ਕਿ ਜੇ gurdas maan ਇਸ ਪਿੰਡ ਦੇ ਜੰਪਲ ਨੇ, ਦੁਨੀਆ ਦੇ ਵਿੱਚ ਗਿੱਦੜਬਾਹੇ ਦਾ ਨਾਂ ਚਮਕਾਇਆ ਗਿਆ, ਤਾਂ ਉਹ ਪਿੰਡ ਵਾਸੀਆਂ ਦਾ ਇਹੀ ਮੰਗ ਹੈ ਕਿ gurdas maan ਸਾਹਿਬ ਮੁੱਖ ਮੰਤਰੀ ਸਾਹਿਬ ਦੇ ਜਾਣਕਾਰ ਵੀ ਨੇ, ਉਹਨਾਂ ਦੇ ਨਾਲ ਕੰਮ ਵੀ ਕੀਤਾ ਹੋਇਆ ਉਹਨਾਂ ਨੇ ਫਿਲਮਾਂ ਦੇ ਵਿੱਚ, ਤੇ ਉਹਨਾਂ ਕੋਲ ਆਪਣੀ ਪਿੰਡ ਦੀ ਆਵਾਜ਼ ਚੁੱਕਣ, ਸ਼ਾਇਦ ਇਸ ਪਿੰਡ ਦਾ ਭਲਾ ਹੋ ਸਕੇ। ਹੋਰ ਵੀ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਪਿੰਡ ਦੇ ਵਿਖਾਉਣੇ ਤੁਹਾਨੂੰ ਹਾਲਾਤ। ਗਿੱਦੜਬਾਹਾ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਪਿੰਡ ਦੀਆਂ ਮਹਿਲਾਵਾਂ ਵੀ ਸਾਡੇ ਨਾਲ ਮੌਜੂਦ ਨੇ ਇੱਥੇ। ਸਾਥੀ ਨੂੰ ਕਹੂੰਗਾ ਤਸਵੀਰਾਂ ਇੱਕ ਵਾਰੀ, ਗਲੀ ਦੇ ਵਿੱਚ ਖੜੇ ਹੋਏ ਪਿੰਡ ਦੀ ਤੇ ਮਹਿਲਾਵਾਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਨਾਲ ਬੱਚੇ ਵੀ ਆ ਤੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ।
ਭੈਣ ਜੀ, ਕੀ ਕਹਿਣਾ ਚਾਹੋਗੇ, ਕਿਹੜੀਆਂ-ਕਿਹੜੀਆਂ ਸਹੂਲਤਾਂ ਪਿੰਡ ਦੇ ਵਿੱਚ ਮੌਜੂਦ ਨਹੀਂ?
ਵੀਰੇ, ਸਾਨੂੰ ਤਾਂ ਬਸ ਡਿਪੂ ਹੀ ਚਾਹੀਦਾ, ਹੋਰ ਕੀ ਹੈ ਇੱਥੇ। ਉਹ ਜਾਣਾ ਪੈਂਦਾ ਰਾਤਾਂ ਨੂੰ ਉੱਠ ਉੱਠ ਕੇ ਦੋ ਵਜੇ, ਅਤੇ ਕੀ ਬਣੇ, ਮੁੜ ਕੇ ਸਾਰਾ ਦਿਨ ਖੜ੍ਹੇ ਰਹਿੰਦੇ ਉੱਥੇ, ਨਾ ਪਰਚੀ ਕੱਟੀ ਜਾਂਦੀ ਸਾਡੀ।
ਹੂੰ
ਸਾਰਾ ਦਿਨ ਬੱਚਿਆਂ ਨੂੰ ਛੱਡ ਕੇ ਜਾਣਾ ਅਤੇ ਬਸ ਬਹੁਤ ਔਖਾ ਹੋਇਆ ਪਿਆ। ਸਾਨੂੰ ਤਾਂ ਡਿਪੂ ਹੀ ਆਪਦੇ ਕਾਰਡ ਸਹੀ ਲੱਗਣੇ ਚਾਹੀਦੇ, ਹੋਰ ਕੁਛ ਨਹੀਂ।
ਬਿਲਕੁਲ, ਰਾਸ਼ਨ ਦੀ ਸਮੱਸਿਆ, ਡਿਪੂ ਦੀ ਸਮੱਸਿਆ ਹੋਰ ਆ। ਆਂਟੀ, ਕੀ ਕਹਿਣਾ ਚਾਹੋਗੇ, ਜਿਹੜੀ ਵੱਡੀ ਸੇਵਾਵਾਂ, ਸਿਹਤ ਸਹੂਲਤਾਂ ਹੁੰਦੀਆਂ ਜਦੋਂ
ਵੀਰ ਜੀ, ਆਪਾਂ ਨੂੰ ਤਾਂ ਹਸਪਤਾਲ ਆਪਣੇ ਨੇੜੇ ਕੋਈ ਹੋਣਾ ਚਾਹੀਦਾ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ।
ਹੂੰ ਕਿੰਨੀ ਕੁ ਸਮੱਸਿਆ ਆਉਂਦੀ ਹੈ ਜੀ ਜਦੋਂ ਕੋਈ ਨੀਮ ਹਕੀਮ ਹੋ ਜਾਂਦੀ ਹੈ? ਮਹਿਲਾਵਾਂ ਨੂੰ ਸਭ ਤੋਂ ਜ਼ਿਆਦਾ ਹੁੰਦੀ ਹੈ, ਕੋਈ ਪ੍ਰੈਗਨੈਂਸੀ ਪੀਰੀਅਡ ਦੀਆਂ ਮਹਿਲਾਵਾਂ ਵੀ ਪਿੰਡ 'ਚ ਹੁੰਦੀਆਂ ਜਾਂ ਛੋਟੇ ਬੱਚੇ ਹੁੰਦੇ ਆ, ਕੋਈ ਸੱਟ ਫੇਟ ਵੱਜ ਜਾਂਦੀ ਹੈ, ਹਸਪਤਾਲ ਪਿੰਡ ਸ਼ਹਿਰ ਦੇ ਵਿੱਚ ਹੈ।
ਬਹੁਤ ਜ਼ਿਆਦਾ ਹੁੰਦੀ ਹੈ ਜੀ ਦਿੱਕਤ, ਬਹੁਤ ਦੂਰ ਹੈ, ਬੱਚੇ ਲਿਜਾਣੇ ਬਹੁਤ ਔਖੇ ਹੋ ਜਾਂਦੇ ਇੰਨੀ ਦੂਰ।
ਹੂੰ
ਇੱਧਰ ਸਾਡੇ ਵਾਲੀ ਸਾਈਡ ਕੋਈ ਵੀ ਹੈ ਨਹੀਂ ਜੀ, ਨਾ ਡਿਸਪੈਂਸਰੀ ਹੈ ਨਾ ਹੋਸਪਿਟਲ ਹੈ।
ਹੋਰ ਕਿਹੜੀ ਕਿਹੜੀ ਸਹੂਲਤਾਂ ਜਿਹੜੀਆਂ ਹੈ ਨਹੀਂ ਇੱਥੇ?
ਏ ਟੀ ਐਮ ਵੀ ਹੈ ਨਹੀਂ ਜੀ, ਡਿਸਪੈਂਸਰੀ ਵਗੈਰਾ।
ਹੂੰ ਹੂੰ
ਇੱਕ ਡਿਪੂ ਦਾ ਥੋੜ੍ਹਾ ਜ਼ਿਆਦਾ ਜ਼ਿਆਦਾ ਰੌਲਾ ਸਾਡੇ ਡਿਪੂ ਦਾ ਜੀ।
ਡਿਪੂਆਂ ਦਾ ਪੈਂਦਾ, ਰਾਸ਼ਨ ਨੂੰ ਲੈ ਕੇ ਪੈਂਦਾ।
ਹਾਂਜੀ ਹਾਂਜੀ, ਅੱਧੀ ਅੱਧੀ ਰਾਤ ਨੂੰ ਲੇਡੀਜ਼ ਦੋ ਦੋ ਵਜੇ ਜਾ ਕੇ ਉੱਥੇ ਬੈਠਦੀਆਂ ਲਾਈਨ 'ਚ।
ਹੂੰ ਹੂੰ
ਬਸ ਇਹ ਥੋੜ੍ਹੀ ਜ਼ਿਆਦਾ ਕਰਦੀ, ਬਾਕੀ ਸਾਰਾ ਏ ਟੀ ਐਮ ਵਗੈਰਾ, ਹੋਸਪਿਟਲ ਇਹ ਹੋ ਜੇ ਤਾਂ ਸਾਰਿਆਂ ਨਾਲੋਂ ਬੈਟਰ ਹੈ, ਸਾਰੇ ਬੈਟਰ ਹੈ ਜੀ।
ਇਹ ਸਮੱਸਿਆ ਕਿਉਂ ਆਉਣ ਲੱਗੀ ਜੀ? ਇਹ ਸਮੱਸਿਆ ਕਿਉਂ ਆਉਣ ਲੱਗੀ ਰਾਤ ਨੂੰ ਡੇਢ ਵਜੇ, ਦੋ ਵਜੇ ਡਿਪੂਆਂ ਦੇ ਬਾਹਰ ਚ ਬਹਿਣਾ?
ਇਹ ਤਾਂ ਜੀ ਹੁਣ ਡਿਪੂ ਵਾਲਿਆਂ ਨੂੰ ਪਤਾ, ਦੋ ਵਜੇ ਕਹਿ ਦਿੰਦੇ ਆ ਵੀ ਹਾਂ ਬੈਠੋ ਆ ਕੇ ਲਾਈਨਾਂ ਦੇ ਵਿੱਚ, ਸੁਬਾਹ ਕੱਟਦੇ ਆ ਜੀ ਪਰਚੀ।
ਅੱਛਾ,
ਹਾਂਜੀ, ਇੱਦਾਂ ਬੱਚਿਆਂ ਨੂੰ ਛੱਡ ਕੇ ਫਿਰ ਜਾਣਾ ਬਹੁਤ ਔਖਾ ਜੀ, ਅੱਧੀ ਰਾਤ ਨੂੰ ਕੌਣ ਜਾਏਗਾ, ਲੇਡੀਜ਼ ਤਾਂ ਬਿਲਕੁਲ ਨਹੀਂ ਜਾ ਸਕਦੀ।
ਹੂੰ ਹੂੰ
ਵੀ ਸਾਡੇ ਇਹਦੇ ਇੱਧਰਲੀ ਸਾਈਡ ਹੋਵੇ, ਸਾਰਾ ਕੁਛ ਹੀ ਹੋ ਜੇ ਤਾਂ ਸਾਰਿਆਂ ਨਾਲੋਂ ਵਧੀਆ।
ਬਿਲਕੁਲ, ਮਹਿਲਾਵਾਂ ਦਾ ਕਹਿਣਾ ਹੈ ਕਿ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਰਾਸ਼ਨ ਦੀ ਸਮੱਸਿਆ, ਕਿ ਡਿਪੂਆਂ ਦੀ ਇਸ ਦੇ ਵਿੱਚ ਸਮੱਸਿਆ, ਰਾਤ ਨੂੰ ਡੇਢ ਤੋਂ ਦੋ ਵਜੇ ਜਾ ਕੇ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ, ਤੇ ਨਾਲ ਜਿਹੜੀਆਂ ਸਿਹਤ ਸੇਵਾਵਾਂ ਇੱਥੇ ਪਿੰਡ ਦੇ ਵਿੱਚ ਮੌਜੂਦ ਨਹੀਂ ਹੈ ਕਿ ਜੇਕਰ ਕਿਸੇ ਵੀ ਮਹਿਲਾ ਨੂੰ ਜਾਂ ਕਿਸੇ ਵਿਅਕਤੀ ਨੂੰ, ਆਦਮੀ ਨੂੰ ਨੀਮ ਹਕੀਮ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਸ਼ਹਿਰ ਦੇ ਵਿੱਚ ਤਿੰਨ ਤੋਂ ਚਾਰ ਕਿਲੋਮੀਟਰ ਜਾ ਕੇ ਆਪਣਾ ਇਲਾਜ ਕਰਾਉਣਾ ਪੈਂਦਾ ਹੈ।
ਹਾਂਜੀ।
ਕਿ ਵੱਡੀਆਂ ਜੋ ਸੇਵਾਵਾਂ ਨੇ, ਬੈਂਕਿੰਗ ਸੇਵਾਵਾਂ ਹੋਵੇ ਜਾਂ ਸਿੱਖਿਆ ਦੀ ਸੇਵਾ ਹੋਵੇ, ਉਹ ਇਸ ਪਿੰਡ ਦੇ ਵਿੱਚ ਮੌਜੂਦ ਨਹੀਂ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਇਸ ਪਿੰਡ ਵੱਲ ਧਿਆਨ ਦਿੰਦੀ ਹੈ। ਗਿੱਦੜਬਾਹਾ ਤੋਂ ਅਸ਼ਫਾਕ ਟੁੱਡੀ, Punjab Tak.